ਟੈਲੀਵਿਜ਼ਨ ਘਰਾਂ ਵਿੱਚ ਆਇਆ, ਅਸੀਂ ਕਿਤਾਬਾਂ ਪੜ੍ਹਨੀਆਂ ਭੁੱਲ ਗਏ। ਜਦੋਂ ਕਾਰ ਦਰਵਾਜ਼ੇ ਤੋਂ ਦਰਵਾਜ਼ੇ ਤੱਕ ਚੱਲਣ ਲੱਗੀ, ਅਸੀਂ ਟੁਰਨਾ ਭੁੱਲ ਗਏ। ਹੱਥ ਵਿੱਚ ਮੋਬਾਈਲ ਆਉਂਦਿਆਂ ਹੀ ਅਸੀਂ ਚਿੱਠੀ ਲਿਖਣੀ ਭੁੱਲ ਗਏ। ਜਦੋਂ ਕੰਪਿਊਟਰ ਆਇਆ, ਅਸੀਂ ਅੱਖਰ ਜੋੜ ਅਤੇ ਲਿਖਣਾ ਭੁੱਲ ਗਏ। ਜਦੋਂ ਘਰਾਂ ਵਿੱਚ ਏਅਰ ਕੰਡੀਸ਼ਨਰ ਲੱਗੇ, ਅਸੀਂ ਘਰੋਂ ਬਾਹਰ ਜਾਣਾ, ਦਰੱਖਤਾਂ ਥੱਲੇ ਬੈਠਣਾ ਤਿਆਗ ਦਿੱਤਾ। ਜਦੋਂ ਪੱਕੇ ਘਰਾਂ ਵਿੱਚ ਰਹਿਣ ਲੱਗ ਪਏ, ਮਿੱਟੀ ਦੀ ਛੋਹ ਅਤੇ ਸੁਗੰਧ ਭੁਲਾ ਦਿੱਤੀ। ਕ੍ਰੈਡਿਟ ਕਾਰਡਾਂ ਰਾਹੀਂ ਲੈਣ ਦੇਣ ਕਰਦਿਆਂ ਅਸੀਂ ਨਕਦ ਪੈਸੇ ਦੀ ਕੀਮਤ ਪੱਖੋਂ ਅਵੇਸਲੇ ਹੋ ਗਏ। ਸੈਂਟ ਵਰਤਣ ਕਰਕੇ ਅਸੀਂ ਫੁੱਲਾਂ ਦੀ ਤਾਜ਼ਗੀ ਅਤੇ ਮਹਿਕ ਤੋਂ ਵਿਰਵੇ ਹੋ ਗਏ। ਫਾਸਟ ਫੂਡ ਆਉਣ ਨਾਲ ਮਾਵਾਂ ਦੇ ਹੱਥਾਂ ਨਾਲ ਬਣੇ ਪਕਵਾਨ ਸਾਡੀ ਖੁਰਾਕ ਵਿੱਚੋਂ ਨਿਕਲ ਗਏ। ਇੱਧਰ ਉੱਧਰ ਤੇਜ਼ ਰਫ਼ਤਾਰ ਨਾਲ ਭਟਕਦਿਆਂ ਅਸੀਂ ਰੁਕਣਾ ਭੁੱਲ ਗਏ, ਕਿਸੇ ਨੂੰ ਮਿਲਣਾ ਭੁੱਲ ਗਏ। ਜਦੋਂ ਦਾ WhatsApp ਆਇਆ, ਅਸੀਂ ਗੱਲਾਂ ਕਰਨੀਆਂ ਭੁੱਲ ਗਏ ਹਾਂ। ਉਹ ਦਿਨ ਦੂਰ ਨਹੀਂ ਜਦੋਂ ਆਪਣਿਆਂ ਨੂੰ, ਆਪਣੇ ਆਪ ਨੂੰ ਅਤੇ ਆਪਣੇ ਨਾਂ ਨੂੰ ਵੀ ਭੁੱਲ ਜਾਵਾਂਗੇ।